ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਭਰਵਾਂ ਕਰੇਲੇ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਆਓ ਫਿਰ ਭਰਵਾ ਕਰੇਲੇ ਬਣਾਉਣੇ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ 800 ਗ੍ਰਾਮ ਕਰੇਲੇ ਲਏ ਆ ਤੇ ਕਰੇਲੇ ਜਿਹੜੇ ਆ ਉਹ ਵੇਖ ਕੇ ਫਿਰ ਲੈਣੇ, ਜ਼ਿਆਦਾ ਪੱਕੇ ਹੋਏ ਕਰੇਲੇ ਨਹੀਂ ਲੈਣੇ, ਨਾ ਬਹੁਤ ਛੋਟੇ ਕਰੇਲੇ ਲੈਣੇ ਆ ਤੇ ਨਾ ਹੀ ਬਹੁਤ ਵੱਡੇ ਵੱਡੇ ਕਰੇਲੇ ਲੈਣੇ। ਇਸ ਤਰ੍ਹਾਂ ਨਾਰਮਲ ਸਾਈਜ਼ ਦੇ ਅਸੀਂ ਕਰੇਲੇ ਲਵਾਂਗੇ। ਸਭ ਤੋਂ ਪਹਿਲੇ ਹੁਣ ਅਸੀਂ ਕਰੇਲਿਆਂ ਨੂੰ ਛਿੱਲਾਂਗੇ। ਬਹੁਤ ਜ਼ਿਆਦਾ ਅਸੀਂ ਇਹਨਾਂ ਦਾ ਛਿਲਕਾ ਨਹੀਂ ਉਤਾਰਨਾ, ਬਸ ਇਸ ਤਰ੍ਹਾਂ ਹਲਕਾ ਹਲਕਾ ਇਹਨਾਂ ਦਾ ਛਿਲਕਾ ਉਤਾਰਾਂਗੇ। ਅਸੀਂ ਇਹਦੀ ਬੈਕ ਸਾਈਡ ਤੋਂ ਡੰਡੀ ਉਤਾਰ ਦਵਾਂਗੇ ਤੇ ਅੱਗੋਂ ਵੀ ਇਹਨੂੰ ਥੋੜਾ ਜਿਹਾ ਸਾਫ਼ ਕਰ ਲਾਂਗੇ। ਇਸੇ ਤਰ੍ਹਾਂ ਹੀ ਅਸੀਂ ਸਾਰੇ ਕਰੇਲੇ ਛਿੱਲ ਕੇ ਰੱਖਦੇ ਜਾਵਾਂਗੇ। ਸਾਰੇ ਕਰੇਲਿਆਂ ਨੂੰ ਮੈਂ ਛਿੱਲ ਲਿਆ ਏ ਤੇ ਜਿਹੜਾ ਕਰੇਲਿਆਂ ਦਾ ਛਿਲਕਾ ਉਤਰਿਆ ਏ, ਜੇ ਤੁਸੀਂ ਚਾਹੋ ਤੁਸੀਂ ਇਹਦੀ ਵੀ ਸਬਜ਼ੀ ਬਣਾ ਸਕਦੇ ਜੇ। ਤੇ ਹੁਣ ਅਸੀਂ ਸਾਰੇ ਕਰੇਲਿਆਂ ਵਿੱਚ ਕੱਟ ਲਗਾ ਲਾਂਗੇ। ਬਸ ਇਹਦੇ ਵਿੱਚ ਇਦਾਂ ਕੱਟ ਲਗਾਉਂਦੇ ਜਾਵਾਂਗੇ ਤੇ ਇਹਨੂੰ ਅੰਦਰੋਂ ਚੈੱਕ ਕਰ ਲਾਂਗੇ ਕਿ ਇਹਦੇ ਵਿੱਚ ਕੋਈ ਕੀੜਾ ਵਗੈਰਾ ਤਾਂ ਨਹੀਂ ਆ। ਤੇ ਜੇਕਰ ਇਹਨਾਂ ਦੇ ਬੀਜ ਪੱਕੇ ਆ ਤੇ ਉਹਦੇ ਬੀਜ ਬਾਹਰ ਕੱਢ ਦੇਣੇ ਆ, ਜਿਨ੍ਹਾਂ ਦੇ ਸੌਫਟ ਬੀਜ ਆ ਉਹ ਕਰੇਲੇ ਅਸੀਂ ਇਦਾਂ ਹੀ ਰੱਖ ਲਾਂਗੇ। ਕਿਉਂਕਿ ਜੇ ਅਸੀਂ ਇਹਨਾਂ ਨੂੰ ਬਿਲਕੁਲ ਖਾਲੀ ਕਰਕੇ ਬਣਾਉਂਦੇ ਆ ਤੇ ਉਹ ਕਰੇਲੇ ਇੰਨੇ ਵਧੀਆ ਨਹੀਂ ਲੱਗਦੇ, ਇਸ ਲਈ ਜਿਹੜੇ ਸੌਫਟ ਬੀਜ ਆ ਉਹਨਾਂ ਨੂੰ ਨਹੀਂ ਕੱਢਣਾ ਅਸੀਂ, ਉਹ ਇਦਾਂ ਹੀ ਚੈੱਕ ਕਰਕੇ ਰੱਖਦੇ ਜਾਵਾਂਗੇ। ਜਿਹੜੇ ਥੋੜੇ ਪੱਕੇ ਮੋਟੇ ਬੀਜ ਆ ਉਹਨਾਂ ਨੂੰ ਬਾਹਰ ਕੱਢ ਦਾਂਗੇ। ਹੁਣ ਇਹ ਵਾਲੇ ਕਰੇਲੇ ਦੇ ਬੀਜ ਪੱਕੇ ਆ, ਇਹਨੂੰ ਚਮਚ ਦੀ ਬੈਕ ਸਾਈਡ ਨਾਲ ਇਦਾਂ ਇਹਦੇ ਬੀਜ ਕੱਢ ਦਾਂਗੇ ਤੇ ਇਹਨੂੰ ਅੰਦਰੋਂ ਪੂਰਾ ਖਾਲੀ ਕਰ ਲਾਂਗੇ।
ਇੱਦਾਂ ਇਹਨੂੰ ਖਾਲੀ ਕਰਕੇ ਰੱਖ ਲਾਂਗੇ। ਸਾਰੇ ਕਰੇਲਿਆਂ ਨੂੰ ਮੈਂ ਚੀਰਾ ਦੇ ਕੇ ਰੱਖ ਲਿਆ ਏ। ਤੇ ਹੁਣ ਅਸੀਂ ਇਹਨਾਂ ਉੱਪਰ 1.5 ਚਮਚ ਨਮਕ ਦਾ ਪਾ ਦਾਂਗੇ। ਤੇ ਸਾਰੇ ਕਰੇਲਿਆਂ ਨੂੰ ਚੰਗੀ ਤਰ੍ਹਾਂ ਮਲ ਲਾਂਗੇ ਤਾਂ ਕਿ ਨਮਕ ਜਿਹੜਾ ਉਹ ਸਾਰੇ ਕਰੇਲਿਆਂ ਨੂੰ ਲੱਗ ਜੇ ਚੰਗੀ ਤਰ੍ਹਾਂ। ਸਾਰੇ ਕਰੇਲਿਆਂ ਨੂੰ ਚੰਗੀ ਤਰ੍ਹਾਂ ਨਮਕ ਲੱਗ ਗਿਆ ਏ। ਹੁਣ ਅਸੀਂ ਇਹਨਾਂ ਨੂੰ ਸਿੱਧਾ ਕਰਕੇ ਰੱਖ ਦਵਾਂਗੇ ਤਾਂ ਕਿ ਇਹਨਾਂ ਦਾ ਸਾਰਾ ਕੌੜਾ ਪਾਣੀ ਜਿਹੜਾ ਉਹ ਨਿਕਲ ਜੇ। ਨਮਕ ਲਗਾ ਕੇ ਅਸੀਂ ਢੱਕ ਕੇ ਕਰੇਲਿਆਂ ਨੂੰ 1 ਘੰਟੇ ਲਈ ਇਦਾਂ ਹੀ ਪਿਆ ਰਹਿਣ ਦੇਵਾਂਗੇ। ਕਰੇਲਿਆਂ ਨੂੰ ਨਮਕ ਲਗਾ ਕੇ ਰੱਖੇ ਹੋਏ ਮੈਨੂੰ 1 ਘੰਟਾ ਹੋ ਗਿਆ ਏ। ਤੇ ਦੇਖੋ ਕਰੇਲਿਆਂ ਨੇ ਕਿੰਨਾ ਪਾਣੀ ਛੱਡਿਆ ਏ। ਜਿਹੜਾ ਇਹਦਾ ਕੌੜਾ ਪਾਣੀ ਏ ਸਾਰਾ ਨੀਚੇ ਇਕੱਠਾ ਹੋ ਗਿਆ ਏ। ਇਹ ਕੌੜੇ ਪਾਣੀ ਨੂੰ ਬਾਹਰ ਕੱਢ ਦਾਂਗੇ ਪਹਿਲੇ। ਤੇ ਹੁਣ ਅਸੀਂ ਪਾਣੀ ਪਾ ਕੇ ਚੰਗੀ ਤਰ੍ਹਾਂ ਇਹਨਾਂ ਕਰੇਲਿਆਂ ਨੂੰ ਮਲ-ਮਲ ਕੇ ਧੋ ਲਾਂਗੇ। 3 ਤੋਂ 4 ਵਾਰ ਪਾਣੀ ਬਦਲ-ਬਦਲ ਕੇ ਕਰੇਲੇ ਧੋਵਾਂਗੇ। ਕਰੇਲਿਆਂ ਨੂੰ ਮੈਂ ਹੁਣ ਚੰਗੀ ਤਰ੍ਹਾਂ ਧੋ ਲਿਆ ਏ। ਤੇ ਅਸੀਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਦਬਾ ਦਬਾ ਕੇ ਇਹਨਾਂ ਦਾ ਸਾਰਾ ਪਾਣੀ ਕੱਢ ਦਾਂਗੇ। ਇਸ ਤਰ੍ਹਾਂ ਘੁੱਟ-ਘੁੱਟ ਕੇ ਇਹਨਾਂ ਨੂੰ ਨਿਚੋੜ ਲੈਣਾ ਏ। ਸਾਰੇ ਕਰੇਲਿਆਂ ਨੂੰ ਮੈਂ ਘੁੱਟ ਕੇ ਨਿਚੋੜ ਕੇ ਇਹਨਾਂ ਦਾ ਸਾਰਾ ਪਾਣੀ ਕੱਢ ਦਿੱਤਾ ਏ। ਤੇ ਹੁਣ ਅਸੀਂ ਇੱਕ ਕੱਪੜਾ ਲੈ ਲਾਂਗੇ। ਕੱਪੜੇ ਦੇ ਉੱਪਰ ਸਾਰੇ ਕਰੇਲੇ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਪੂੰਝ ਲਵਾਂਗੇ ਤਾਂ ਕਿ ਇਹਦੇ ਵਿੱਚ ਜਿਹੜਾ ਥੋੜਾ ਬਹੁਤਾ ਪਾਣੀ ਰਹਿ ਗਿਆ ਏ ਉਹ ਵੀ ਚੰਗੀ ਤਰ੍ਹਾਂ ਨਾਲ ਸੁੱਕ ਜੇ। ਉਹਦੇ ਇਲਾਵਾ ਕਰੇਲਿਆਂ ਦੀ ਸਟਫਿੰਗ ਤਿਆਰ ਕਰਨ ਲਈ ਮੈਂ 4 ਮੀਡੀਅਮ ਸਾਈਜ਼ ਦੇ ਪਿਆਜ਼ ਲਏ ਆ ਤੇ ਇਹਨਾਂ ਨੂੰ ਅਸੀਂ ਚੌਪਰ ਵਿੱਚ ਪਾ ਕੇ ਚੌਪ ਕਰ ਲਵਾਂਗੇ। ਤੇ ਨਾਲ ਹੀ ਮੈਂ 7 ਤੋਂ 8 ਹਰੀਆਂ ਮਿਰਚਾਂ ਲਈਆਂ, ਹਰੀਆਂ ਮਿਰਚਾਂ ਨੂੰ ਵੀ ਅਸੀਂ ਬਰੀਕ ਬਰੀਕ ਚੌਪ ਕਰ ਲਾਂਗੇ। ਤੇ ਹੁਣ ਅਸੀਂ ਇੱਕ ਕੜਾਈ ਵਿੱਚ 1 ਕੱਪ ਦੇ ਕਰੀਬ ਸਰ੍ਹੋਂ ਦਾ ਤੇਲ ਪਾ ਕੇ ਤੇਲ ਗਰਮ ਰੱਖਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ।
ਤੇਲ ਹੁਣ ਚੰਗੀ ਤਰ੍ਹਾਂ ਗਰਮ ਹੋ ਗਿਆ ਏ। ਇਹਦੇ ਵਿੱਚ ਹੌਲੀ ਹੌਲੀ ਕਰੇਲੇ ਪਾਉਂਦੇ ਜਾਵਾਂਗੇ। ਕਰੇਲਿਆਂ ਨੂੰ ਤਲਣ ਲਈ ਬਿਲਕੁਲ ਫਲੈਟ ਤਲੇ ਵਾਲੀ ਕੜਾਈ ਲਵਾਂਗੇ। ਇਹਦੇ ਵਿੱਚ ਕਰੇਲੇ ਤਲਣੇ ਜਿਹੜੇ ਉਹ ਆਸਾਨ ਹੋ ਜਾਂਦੇ ਆ। ਤੇ ਹੁਣ ਅਸੀਂ ਕਰੇਲਿਆਂ ਨੂੰ ਵਧੀਆ ਤਰ੍ਹਾਂ ਸਾਈਡ ਬਦਲ ਬਦਲ ਕੇ ਫਰਾਈ ਕਰ ਲਾਂਗੇ। ਜਦ ਤੱਕ ਇਹਨਾਂ ਦਾ ਹਲਕਾ ਗੋਲਡਨ ਜਿਹਾ ਕਲਰ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਤੇ ਗੈਸ ਦੀ ਫਲੇਮ ਜਿਹੜੀ ਉਹਨੂੰ ਅਸੀਂ ਮੀਡੀਅਮ ਰੱਖਾਂਗੇ, ਜ਼ਿਆਦਾ ਹਾਈ ਫਲੇਮ ਤੇ ਅਸੀਂ ਇਹਨਾਂ ਨੂੰ ਫਰਾਈ ਨਹੀਂ ਕਰਨਾ। ਇਹਨਾਂ ਦੀ ਸਾਈਡ ਬਦਲ ਬਦਲ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਕਰੇਲੇ ਹੁਣ ਫਰਾਈ ਹੋ ਗਏ ਆ, ਬਹੁਤ ਸੋਹਣਾ ਇਹਨਾਂ ਦਾ ਹਲਕਾ ਗੋਲਡਨ ਜਿਹਾ ਕਲਰ ਹੋ ਗਿਆ ਏ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਾਂਗੇ, ਕਿਉਂਕਿ ਅਸੀਂ ਇਹਨਾਂ ਨੂੰ ਜਦੋਂ ਇਹਨਾਂ 'ਚ ਮਸਾਲਾ ਭਰ ਲਾਂਗੇ ਉਦੋਂ ਫਿਰ ਇਹਨਾਂ ਨੂੰ ਥੋੜੀ ਦੇਰ ਫਰਾਈ ਕਰਾਂਗੇ, ਇਸ ਲਈ ਅਸੀਂ ਇਹਨਾਂ ਨੂੰ ਹੁਣ ਬਾਹਰ ਕੱਢ ਲਾਂਗੇ। ਹੁਣ ਕੜਾਈ ਵਿੱਚ ਤੇਲ ਥੋੜਾ ਜ਼ਿਆਦਾ ਹੈ, ਅਸੀਂ ਥੋੜਾ ਜਿਹਾ ਤੇਲ ਬਾਹਰ ਕੱਢ ਲਾਂਗੇ। 2 ਵੱਡੇ ਚਮਚ ਦੇ ਕਰੀਬ ਇਹਦੇ ਵਿੱਚ ਤੇਲ ਰਹਿਣ ਦੇਵਾਂਗੇ। ਅੱਧਾ ਛੋਟਾ ਚਮਚ ਹੁਣ ਅਸੀਂ ਇਹਦੇ ਵਿੱਚ ਜੀਰਾ ਪਾਵਾਂਗੇ। ਜੀਰਾ ਹੁਣ ਫਰਾਈ ਹੋ ਗਿਆ ਏ। ਹੁਣ ਅਸੀਂ ਇਹਦੇ ਵਿੱਚ ਚੌਪ ਕੀਤੇ ਹੋਏ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਵੀ ਹੁਣ ਅਸੀਂ ਹਲਕਾ ਗੋਲਡਨ ਜਿਹਾ ਕਲਰ ਹੋਣ ਤੱਕ ਫਰਾਈ ਕਰਾਂਗੇ। ਬਹੁਤ ਜ਼ਿਆਦਾ ਇਹਨਾਂ ਨੂੰ ਵੀ ਬਰਾਊਨ ਨਹੀਂ ਕਰਨਾ, ਬਸ ਜਦੋਂ ਹਲਕਾ ਗੋਲਡਨ ਜਿਹਾ ਇਹਦਾ ਕਲਰ ਹੋਏਗਾ ਉਨੀ ਦੇਰ ਤੱਕ ਅਸੀਂ ਇਹਨੂੰ ਫਰਾਈ ਕਰਾਂਗੇ। ਇਹਦੇ ਵਿੱਚ ਕੋਈ ਹੋਰ ਸਾਨੂੰ ਅਦਰਕ ਲਸਣ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। ਇਹਨੂੰ ਬਸ ਅਸੀਂ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਟੇਸਟੀ ਇਹ ਕਰੇਲੇ ਬਣ ਕੇ ਤਿਆਰ ਹੋਣਗੇ। ਬਿਲਕੁਲ ਵੀ ਇਹ ਕਰੇਲੇ ਕੌੜੇ ਨਹੀਂ ਬਣਦੇ। ਜੇਕਰ ਤੁਸੀਂ ਮੇਰੇ ਦੱਸੇ ਹੋਏ ਤਰੀਕੇ ਨਾਲ ਕਰੇਲੇ ਬਣਾਓਗੇ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਪਿਆਜ਼ ਨੂੰ ਹੁਣ ਅਸੀਂ ਹਲਕਾ ਗੋਲਡਨ ਕਲਰ ਹੋਣ ਤੱਕ ਫਰਾਈ ਕਰ ਲਿਆ ਏ। ਇਸ ਤੋਂ ਜ਼ਿਆਦਾ ਨਹੀਂ ਇਹਨੂੰ ਪਕਾਉਣਾ।
1.5 ਚਮਚ ਦੇ ਕਰੀਬ ਅਸੀਂ ਇਹਦੇ ਵਿੱਚ ਨਮਕ ਪਾਵਾਂਗੇ, ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, 1 ਚਮਚ ਧਨੀਆ ਪਾਊਡਰ ਪਾਵਾਂਗੇ, ਅੱਧਾ ਚਮਚ ਗਰਮ ਮਸਾਲਾ, 1 ਚਮਚ ਅਸੀਂ ਇਹਦੇ ਵਿੱਚ ਅੰਬਚੂਰ ਪਾਊਡਰ ਪਾਵਾਂਗੇ। ਤੁਸੀਂ ਇਹਦੀ ਜਗ੍ਹਾ ਅਨਾਰਦਾਨਾ ਵੀ ਪਾ ਸਕਦੇ ਜੇ ਜਾਂ ਤੁਸੀਂ ਕੱਚੀ ਅੰਬੀ ਵੀ ਲੈ ਸਕਦੇ ਜੇ। ਨਾਲ ਹੀ ਅਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਪਾ ਦਾਂਗੇ। ਸਾਰੇ ਮਸਾਲਿਆਂ ਨੂੰ 1 ਤੋਂ 2 ਮਿੰਟ ਲਈ ਚੰਗੀ ਤਰ੍ਹਾਂ ਪਕਾ ਲਾਂਗੇ। ਇਸ ਦੇ ਨਾਲ ਹੀ ਮਸਾਲੇ ਸਾਡੇ ਬਹੁਤ ਹੀ ਵਧੀਆ ਤਰ੍ਹਾਂ ਪੱਕ ਚੁੱਕੇ ਆ। ਗੈਸ ਦੀ ਫਲੇਮ ਹੁਣ ਅਸੀਂ ਬੰਦ ਕਰ ਦਾਂਗੇ ਤੇ ਕਰੇਲਿਆਂ ਦੀ ਸਟਫਿੰਗ ਨੂੰ ਇੱਕ ਪਲੇਟ 'ਚ ਕੱਢ ਲਾਂਗੇ। ਜਦੋਂ ਇਹ ਠੰਡੀ ਹੋ ਜਾਏਗੀ, ਫਿਰ ਅਸੀਂ ਕਰੇਲਿਆਂ 'ਚ ਭਰਾਂਗੇ ਇਹਨੂੰ। ਕਰੇਲਿਆਂ ਦੀ ਸਟਫਿੰਗ ਹੁਣ ਠੰਡੀ ਹੋ ਗਈ ਹੈ। ਹੁਣ ਅਸੀਂ ਇਹਨੂੰ ਕਰੇਲਿਆਂ 'ਚ ਭਰ ਲਾਂਗੇ। ਚਮਚ ਦੀ ਹੈਲਪ ਨਾਲ ਅਸੀਂ ਸਾਰੇ ਕਰੇਲਿਆਂ ਵਿੱਚ ਸਟਫਿੰਗ ਚੰਗੀ ਤਰ੍ਹਾਂ ਭਰਦੇ ਜਾਵਾਂਗੇ। ਸਾਰੇ ਕਰੇਲਿਆਂ 'ਚ ਮੈਂ ਸਟਫਿੰਗ ਭਰ ਲਈ ਹੈ। ਹੁਣ ਅਸੀਂ ਦੁਬਾਰਾ ਫੇਰ ਉਹੀ ਕੜਾਈ ਗੈਸ ਉੱਪਰ ਗਰਮ ਰੱਖ ਲਾਂਗੇ। ਥੋੜਾ ਜਿਹਾ ਇਹਦੇ ਵਿੱਚ ਤੇਲ ਪਾਵਾਂਗੇ। ਜਿਹੜਾ ਤੇਲ ਅਸੀਂ ਪਹਿਲੇ ਕੱਢਿਆ ਸੀ, ਉਹ ਤੇਲ ਅਸੀਂ ਪਾ ਦਾਂਗੇ ਇਹਦੇ ਵਿੱਚ। ਤੇ ਹੁਣ ਅਸੀਂ ਇਹਦੇ ਵਿੱਚ ਦੁਬਾਰਾ ਫੇਰ ਕਰੇਲੇ ਰੱਖ ਲਾਂਗੇ। ਮਸਾਲੇ ਵਾਲੀ ਸਾਈਡ ਜਿਹੜੀ ਉਹ ਉੱਪਰ ਕਰਕੇ ਫੇਰ ਇਹਨੂੰ ਫਰਾਈ ਕਰਾਂਗੇ। ਕਰੇਲਿਆਂ ਵਿੱਚ ਮਸਾਲਾ ਭਰਨ ਤੋਂ ਬਾਅਦ ਇਹਨਾਂ ਨੂੰ ਜ਼ਰੂਰ ਇੱਕ ਵਾਰ ਫਰਾਈ ਕਰਨਾ ਚਾਹੀਦਾ ਹੈ, ਨਹੀਂ ਤੇ ਕਰੇਲੇ ਜਿਹੜੇ ਉਹ ਫਿੱਕੇ ਫਿੱਕੇ ਲੱਗਦੇ ਆ। ਸਾਰੇ ਕਰੇਲਿਆਂ ਨੂੰ ਮੈਂ ਕੜਾਈ ਵਿੱਚ ਰੱਖ ਦਿੱਤਾ ਹੈ ਤੇ ਗੈਸ ਦੀ ਫਲੇਮ ਅਸੀਂ ਬਿਲਕੁਲ ਸਲੋ ਕਰਾਂਗੇ ਤੇ ਇਹਦੇ ਉੱਪਰ ਕੋਈ ਢੱਕਣ ਨਹੀਂ ਦੇਣਾ, ਇਹਨਾਂ ਨੂੰ ਬਸ ਇਦਾਂ ਹੀ ਅਸੀਂ ਪਕਾਉਣਾ। 5 ਤੋਂ 7 ਮਿੰਟ ਇਹਨਾਂ ਨੂੰ ਪੱਕਣ ਦੇਵਾਂਗੇ, ਉਹਦੇ ਬਾਅਦ ਅਸੀਂ ਇਹਦੀ ਸਾਈਡ ਬਦਲਾਂਗੇ। ਕਰੇਲਿਆਂ ਨੂੰ ਬਣਦੇ ਹੋਏ ਹੁਣ 5 ਮਿੰਟ ਹੋ ਗਏ ਆ, ਇਹਨਾਂ ਦੀ ਸਾਈਡ ਬਦਲਦੇ ਆ। ਹੌਲੀ ਹੌਲੀ ਇੱਕ ਇੱਕ ਕਰਕੇ ਇਹਨਾਂ ਦੀ ਸਾਈਡ ਬਦਲਾਂਗੇ। ਦੂਸਰੀ ਸਾਈਡ ਤੋਂ ਵੀ ਹੁਣ ਇਹਨਾਂ ਨੂੰ ਵਧੀਆ ਤਰ੍ਹਾਂ ਪਕਾ ਲਾਂਗੇ। ਕਰੇਲੇ ਹੁਣ ਸਾਡੇ ਬਹੁਤ ਹੀ ਵਧੀਆ ਤਰ੍ਹਾਂ ਫਰਾਈ ਹੋ ਗਏ ਆ।
ਗੈਸ ਦੀ ਫਲੇਮ ਹੁਣ ਅਸੀਂ ਬੰਦ ਕਰ ਦਾਂਗੇ। ਕਰੇਲਿਆਂ ਨੂੰ ਇੱਕ ਪਲੇਟ 'ਚ ਕੱਢ ਲਾਂਗੇ। ਕਰੇਲਿਆਂ ਨੂੰ ਮੈਂ ਇੱਕ ਪਲੇਟ 'ਚ ਕੱਢ ਲਿਆ ਏ। ਬਹੁਤ ਹੀ ਵਧੀਆ ਕਰੇਲੇ ਬਣ ਕੇ ਤਿਆਰ ਹੋਏ ਆ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਧੰਨਵਾਦ।